ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਤੀਜਾ। ਦਾਸਨ ਦਾਸ ਹੋਵੈ ਤਾਂ ਹਰ ਪਾਈ, ਵਿੱਚ ਹਉ ਆਪ ਗਵਾਈ। ਤਾਂ ਹਰ ਪਾਏ, ਤਾਂ ਤੱਤੇ ਨੂੰ ਕੰਨਾ ਬਿੰਦੀ ਸਾਹਿਤ ਵਿੱਚ ਹੋ, ਹਾਹੇ ਔਂਕੜ ਵਿੱਚੋਂ ਨਹੀਂ ਕਹਿਣਾ, ਵਿੱਚ ਹੋ। ਭਗਤਾਂ ਕਾ ਕਾਰਜ ਹਰ ਆਨੰਦ ਹੈ, ਅਨਦਿਨ ਹਰ ਗੁਣ ਗਾਈ। ਭਗਤਾਂ ਕਾ ਕਾਰਜ, ਭਗਤਾਂ ਬਿੰਦੀ ਸਾਹਿਤ ਪੜ੍ਹਨਾ ਹੈ ਜੀ। ਸ਼ਬਦ ਰਤੇ ਸਦਾ ਇਕ ਰੰਗੀ, ਹਰ ਸਿਉ ਰਹੇ ਸਮਾਈ। ਸ਼ਬਦ ਰਤੇ, ਰਾਰੇ ਅਦਕ ਸ਼ਬਦ ਬੱਬਾ ਪੂਰਾ ਪੜ੍ਹਨਾ, ਸ਼ਬਦ, ਸ਼ਬਦ ਰਤੇ। ਹਰ ਜੀਉ ਸਾਚੀ ਨਦਰ ਤੁਮਾਰੀ, ਆਪਣਿਆ ਦਾਸਾਂ ਨੂੰ ਕਿਰਪਾ ਕਰ ਪਿਆਰੀ, ਰਾਖਹੁ ਪੈਜ ਹਮਾਰੀ। ਰਹਾਉ। ਆਪਣਿਆਂ ਦਾਸਾਂ, ਆਪਣਿਆਂ ਨਹੀਂ ਕਹਿਣਾ, ਆੜੇ ਦਾ ਕੰਨਾ ਪੂਰਾ ਬੋਲਣਾ, ਆਪਣਿਆਂ ਬਿੰਦੀ ਸਹਿਤ ਦਾਸਾਂ, ਦਾਸਾ ਨਹੀਂ ਕਹਿਣਾ, ਦਾਸਾਂ। ਸ਼ਬਦ ਸਲਾਹੀ ਸਦਾ ਹਉ ਜੀਵਾ, ਗੁਰਮਤੀ ਭਉ ਭਾਗਾ। ਸਲਾਹੀ, ਹਾਹੇ ਦੀ ਬਿਹਾਰੀ ਪੂਰੀ ਪੜ੍ਹਨੀ ਹੈ, ਸਲਾਹੀ ਨਹੀਂ ਕਹਿਣਾ। ਸਦਾ ਹੋ ਜੀਵਾ, ਜੀਵਾ ਕਹਿਣਾ ਜੀ। ਗੁਰਮਤੀ ਮੰਮੇ ਤੇ ਅਦਕ ਲਾਉਣੀ ਹੈ। ਭਉ ਭਾਗਾ, ਭਾਗਾ ਕੱਸ ਕੇ ਭਾਗਾ ਨਹੀਂ ਕਹਿਣਾ, ਭਾਗਾ। ਮੇਰਾ ਪ੍ਰਭ ਸਾਚਾ ਅਤ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸੱਚੀ ਸੱਚ ਬਾਣੀ, ਸੋ ਜਨ ਅਨਦਿਨ ਜਾਗਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਅਚਿੰਤ ਇਕੱਠਾ ਪੜ੍ਹਨਾ ਜੀ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚ ਹਉ ਭਰਮ ਚੁਕਾਇਆ। ਚੁਕਾਇਆ ਚੱਚੇ ਦੀ ਔਂਕੜ ਬੋਲਣੀ ਹੈ, ਚੁਕਾਇਆ ਨਹੀਂ ਕਹਿਣਾ, ਚੁਕਾਇਆ। ਹਰ ਕਾ ਮਾਰਗ ਸਦਾ ਪੰਥ ਵਿਖੜਾ, ਕੋ ਪਾਏ ਗੁਰ ਵਿਚਾਰਾ। ਹਰ ਕੈ ਰੰਗ ਰਾਤਾ ਸਭ ਦੇ ਮਾਤਾ, ਹਉ ਮੈਂ ਤਜੇ ਵਿਕਾਰਾ। ਰਾਤਾ ਮਾਤਾ ਦੋਏ ਸ਼ਬਦ ਕੱਸ ਕੇ ਪੜ੍ਹਨੇ ਆ, ਮਾਤਾ ਨਹੀਂ ਕਹਿਣਾ, ਮਾਤਾ। ਹਉ ਮੈਂ ਮੰਮੇ ਤੇ ਦੁਲਾਵਾਂ ਪੜ੍ਹਨੀ ਹੈ ਜੀ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਣ ਹਾਰਾ। ਨਾਮ ਰਤਾ, ਰਾਰੇ ਤਦ ਕਲਾਉਣੀ ਹੈ ਜੀ, ਰਤਾ। ਸੋਰਠ ਮਹੱਲਾ ਤੀਜਾ। ਹਰ ਜੀਉ ਤੁਧਨੋ ਸਦਾ ਸਾਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ। ਸਦਾ ਸਾਲਾਹੀ, ਸੱਸੇ ਦਾ ਕੰਨਾ ਪੂਰਾ ਬੋਲਣਾ, ਸਲਾਹੀ ਨਹੀਂ ਕਹਿਣਾ, ਸਾਲਾਹੀ। ਜੱਜੇ ਤੇ ਅੱਕ ਲਾ ਕੇ ਕੱਸ ਕੇ ਬੋਲਣਾ, ਘਾਟ ਪੋਲਾ ਕਹਿਣਾ ਜੀ। ਸਾਸਾ ਕੱਸ ਕੇ, ਸਾਸਾ ਨਹੀਂ ਕਹਿਣਾ, ਸਾਸਾ। ਇਕ ਪਲ ਖਿਨ ਵਿਸਰਹਿ ਤੂੰ ਸੁਆਮੀ, ਜਾਣੋ ਬਰਸ ਪਚਾਸਾ। ਵਿਸਰਹਿ ਹਾਹੇ ਨੂੰ ਕੰਨਾ ਬਿੰਦੀ, ਵਿਸਰਹਿ ਹਾਹੇ ਨੂੰ ਸਿਹਾਰੀ ਬਿੰਦੀ ਸਹਿਤ, ਵਿਸਰਹਿ ਨਹੀਂ ਕਹਿਣਾ, ਵਿਸਰਹਿ। ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪ੍ਰਗਾਸਾ। ਮੂੜ ਭਾਰਾ ਕਹਿਣਾ ਜੀ, ਮੂੜ ਨਹੀਂ ਕਹਿਣਾ, ਮੂੜ। ਹਮ ਮੂੜ ਦੋਏ ਸ਼ਬਦ ਵੱਖ-ਵੱਖ ਬੋਲਣੇ ਹਨ। ਹਰ ਜੀਉ ਤੁਮ ਆਪੇ ਦੇਹੁ ਬੁਝਾਈ, ਹਰ ਜੀਉ ਤੁਧ ਵਿਟਹੁ ਵਾਰਿਆ ਸਦਹੀ, ਤੇਰੇ ਨਾਮ ਵਿਟਹੁ ਬਲ ਜਾਈ। ਰਹਾਉ। ਬੁਝਾਈ ਕੱਸ ਕੇ, ਬੁੱਝਣ ਦੇ ਅਰਥਾਂ ਵਿੱਚ ਹੈ, ਇਹ ਬੁਝਾਉਣ ਦੇ ਅਰਥਾਂ ਵਿੱਚ ਨਹੀਂ ਹੈ। ਬੁਝਾਈ ਹਮ ਸ਼ਬਦ ਮੋਏ ਸ਼ਬਦ ਮਾਰ ਜੀਵਾਲੇ ਭਾਈ, ਸਭ ਦੇਹੀ ਮੁਕਤ ਪਾਈ। ਮੋਏ ਸ਼ਬਦ ਮੋਏ, ਔਂਕੜ ਬੋਲਣੀ ਹੈ, ਮੂਏ ਨਹੀਂ ਕਹਿਣਾ। ਮੋਏ ਜੀਵਾਲੇ, ਜੱਜੇ ਨੂੰ ਬਿਹਾਰੀ ਜਿਵਾਲੇ ਨਹੀਂ ਕਹਿਣਾ, ਜੀਵਾਲੇ ਮੁਕਤ, ਕੱਕਾ ਪੂਰਾ ਮੁਕਤ ਨਹੀਂ ਕਹਿਣਾ, ਮੁਕਤ ਮੁਕਤ। ਸਬਦੇ ਮਨ ਤਨ ਨਿਰਮਲ ਹੋਆ, ਹਰ ਵਸਿਆ ਮਨ ਆਈ। ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ। ਸ਼ਬਦ ਗੁਰ ਦਾਤਾ, ਦਾਤਾ ਨਹੀਂ ਕਹਿਣਾ, ਦਾਤਾ ਪੋਲਾ ਕਹਿਣਾ ਜੀ। ਜਿਤ ਮਨ ਰਾਤਾ, ਰਾਤਾ ਨਹੀਂ ਕਹਿਣਾ, ਰਾਤਾ। ਹਰ ਸਿਉ ਰਹਿਆ, ਹਾਹੇ ਨੂੰ ਸਿਹਾਰੀ ਵਿਚਕਾਰ ਬੋਲਣੀ ਆ, ਰਹਿਆ ਨਹੀਂ ਕਹਿਣਾ, ਰਹਿਆ। ਸ਼ਬਦ ਨ ਜਾਣਹਿ ਸੇ ਅੰਨੇ ਬੋਲੇ, ਸੇ ਕਿਤ ਆਏ ਸੰਸਾਰਾ। ਅੰਨੇ ਬੋਲੇ, ਅੰਨੇ ਭਾਰਾ ਕਹਿਣਾ, ਬੋਲੇ ਪੋਲਾ ਕਹਿਣਾ, ਇਹਨੂੰ ਬੋਲੇ ਨਹੀਂ ਕਹਿਣਾ, ਇਹਨੂੰ ਅੰਨੇ ਨਹੀਂ ਕਹਿਣਾ, ਅੰਨੇ ਬੋਲੇ। ਸੇ ਕਿਤ ਆਏ, ਕਿਤ ਪੋਲਾ ਕਹਿਣਾ ਜੀ, ਕਿਤ ਨਹੀਂ ਕਹਿਣਾ, ਕਿਤ। ਹਰ ਰਸ ਨਾ ਪਾਇਆ, ਬਿਰਥਾ ਜਨਮ ਗਵਾਇਆ, ਜੰਮਹਿ ਵਾਰੋ ਵਾਰਾ। ਬਿਸਟਾ ਕੇ ਕੀੜੇ ਬਿਸਟਾ ਮਾਹਿ ਸਮਾਣੇ, ਮਨ ਮੁਖ ਮੁਗਧ ਗੁਬਾਰਾ। ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਬਿਨ ਅਵਰ ਨ ਕੋਈ। ਆਪੇ ਕਰ ਵੇਖੈ, ਖੱਖੇ ਤੇ ਦੁਲਾਵਾਂ ਜੀ, ਵੇਖੇ ਨਹੀਂ ਕਹਿਣਾ, ਵੇਖੈ। ਜੋ ਧੁਰ ਲਿਖਿਆ ਸੋ ਕੋਇ ਨ ਮੇਟੈ ਭਾਈ, ਕਰਤਾ ਕਰੇ ਸੋ ਹੋਈ। ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨ ਦੂਜਾ ਕੋਈ।